ਸਹੀ ਗੱਲ ਆ, ਆਪਾਂ ਰੋਮਾਂਸ ਕੀਤਾ ਹੀ।
ਪਰ ਤੁਹਾਡਾ ਤੁਹਾਡਾ ਅਨੁਭਵ ਕਿੱਦਾਂ ਦਾ ਰਿਹਾ? ਕਿਉਂਕਿ ਐਜ਼ ਏ ਪ੍ਰੇਮੀ ਜਦੋਂ ਸਾਹਮਣੇ ਹੁੰਦਾ ਕਰੈਕਟਰ ਔਰ ਉਹ ਵੀ ਦੇਵ ਵਰਗਾ ਹੋਵੇ, ਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਐਕਚੁਅਲੀ ਸਰ ਨੇ ਬਹੁਤ ਸਾਰੀਆਂ ਬਾਕਮਾਲ ਫਿਲਮਾਂ ਕੀਤੀਆਂ ਤੇ ਜਦ ਮੈਂ ਲਾਸਟ ਸਰ ਦਾ ਇੱਕ ਗਾਣਾ ਦੇਖਿਆ ਸੀ ਜੱਟ ਦਿਸਦਾ, ਤੇ ਉਹ ਇੱਕ ਨਾ ਸਰ ਨੇ ਲੁੱਕ ਦਿੱਤੀ ਸੀ ਕਿ ਅੱਖਾਂ ਨਾਲ, ਤੇ ਮੈਨੂੰ ਸੀਗਾ ਕਿ ਓ ਸ਼ਿਟ, ਵਾਹ, ਮੈਂ ਕੰਮ ਕਰਨਾ ਇਹਨਾਂ ਨਾਲ। ਤਾਂ ਕੱਟ ਟੂ ਉਹ ਤੋਂ ਬਾਅਦ ਮੈਨੂੰ ਮਨਦੀਪ ਸਰ ਨੇ ਅਪਰੋਚ ਕੀਤਾ ਇਸ ਫਿਲਮ ਲਈ, ਤੇ ਮੈਂ ਪਹਿਲੇ ਦਿਨ ਹੀ ਬਿਨਾਂ ਕੁਝ ਸਕ੍ਰਿਪਟ ਪੜ੍ਹੇ ਜਾਂ ਕੁਝ ਕਹੇ ਸੁਣੇ ਮੈਂ ਕਿਹਾ, ਮੈਂ ਸਰ ਇਹ ਫਿਲਮ ਕਰਨੀ ਆ ਤੇ ਤੁਸੀਂ ਦੱਸੋ ਕਿੱਦਾਂ ਕਰਾਓਗੇ, ਕਿੰਨੀ ਮਿਹਨਤ ਕਰੋਗੇ। ਤੇ ਹਾਂਜੀ, ਬਿਲਕੁਲ ਬਹੁਤ ਵਧੀਆ ਲੱਗਦਾ ਇੰਨੇ ਬਾਕਮਾਲ ਆਰਟਿਸਟ ਨਾਲ ਕੰਮ ਕਰਕੇ, ਤੇ ਹੋਰ ਵੀ ਸਾਰੇ ਬਹੁਤ ਟੈਲੈਂਟਡ ਨੇ, ਇੰਨਾ ਕੁਝ ਸਿੱਖਣ ਨੂੰ ਮਿਲਿਆ। It is an open university for me, ਕਿਉਂਕਿ ਮੈਂ ਹਾਲੇ ਨਵੀਂ ਨਵੀਆਂ, ਬਹੁਤੀਆਂ ਮੈਂ ਫਿਲਮਾਂ ਨਹੀਂ ਕੀਤੀਆਂ ਤੇ ਇੰਨਾ ਐਕਸਪੀਰੀਅੰਸ ਨਹੀਂ ਹੈਗਾ, ਬਟ ਜਿੱਦਾਂ ਆਪਣੇ ਰੋਲ ਨੂੰ ਕਿੱਦਾਂ ਕੈਰੀ ਕਰਨਾ, ਕੀ ਕੀ ਚੀਜ਼ਾਂ ਸਿੱਖਣੀਆਂ, ਕਿੱਦਾਂ ਪ੍ਰੈਜ਼ੈਂਸ ਸਕਰੀਨ ਤੇ ਰੱਖਣੀ, ਉਹ ਮੈਂ ਸਿੱਖਿਆ ਤੇ ਬਹੁਤ ਵੱਡੀ ਗੱਲ ਆ ਮੇਰੇ ਲਈ।
ਦੇਵ ਨੇ ਕਿਹਾ ਹੋਣਾ ਪੱਕਾ, ਉਹ ਪਿਆਰ ਪੂਰ ਕਰਨਾ ਸਾਡੇ ਵੱਸ ਦਾ ਰੋਗ ਹੈ ਨਹੀਂ।
ਹੈ ਨਹੀਂ, ਐਂ ਕਿਹਾ ਬਾਈ ਜੀ, ਜਮਾਂ ਐਂ ਕਿਹਾ।
ਏਦਾਂ ਹੀ ਕਿਹਾ।
ਹਾਂ, ਐਂ ਕਿਹਾ। ਔਰ ਜੋ ਗਾਂਧੀ ਦੇ ਕਰੈਕਟਰ ਦੀ ਇੱਕ ਅ, ਪਛਾਣ ਬਣੀ ਹੋਈ ਹੈ, ਉਹਨੇ ਉਹੀ ਪਛਾਣ ਆਪਣੀ ਅੱਗੇ ਲੈ ਕੇ ਚੱਲਿਆ ਇਹਦੇ ਵਿੱਚ ਵੀ। ਕੁੜੀ ਦੇ ਦਿਲ 'ਚ ਜੋ ਕੁਛ ਮਰਜ਼ੀ ਹੋਵੇ ਗਾਂਧੀ ਲਈ, ਪਰ ਗਾਂਧੀ ਦੇ ਦਿਲ 'ਚ ਕੁਛ ਨਹੀਂ ਸੀ। ਉਹ ਤਾਂ ਇਹਨੂੰ ਸਮਝਾ ਕੇ ਜਾਂਦਾ। ਫਿਲਮ ਦੇਖੋਗੇ। ਮੈਂ ਇੱਕ ਗੱਲ ਨਾ ਇਸ ਫਿਲਮ ਬਾਰੇ ਜਿਹੜੀ ਦੀ ਖੂਬਸੂਰਤ ਹੈ, ਮਨੀਸ਼ ਭਾਜੀ ਨੇ ਕਹੀ ਆ ਉਹ ਗੱਲ ਕਿ ਇਹ ਜਿਹੜੀ ਜਦੋਂ ਗਾਂਧੀ ਪਹਿਲੀ ਆਈ, ਇਹਨੇ ਟ੍ਰੈਂਡ ਸੈੱਟ ਕੀਤਾ ਇੱਕ। ਇਹਨੇ ਜਿਵੇਂ ਮੇਰੇ ਵਰਗੇ ਬੰਦੇ, ਜਗਜੀਤ ਸੰਧੂ, ਅਸੀਂ ਸਾਰੇ, ਧੀਰਜ ਕੁਮਾਰ ਹੋ ਗਿਆ, ਲੱਕੀ ਧਾਲੀਵਾਲ, ਨਵਦੀਪ ਕਲੇਰ, ਸੋ ਲਗਾਤਾਰ ਹੁਣ ਇਹਨੇ ਵੀ ਲੀਡ ਦੇ ਵਿੱਚ ਫਿਲਮ ਕੀਤੀ, ਉਹ ਤੋਂ ਬਾਅਦ ਲੱਕੀ ਨੇ ਵੀ ਲੀਡ ਦੇ ਵਿੱਚ ਫਿਲਮਾਂ ਕੀਤੀਆਂ, ਧੀ- ਅਹ ਜਗਜੀਤ ਕਰ ਰਿਹਾ, ਧੀਰਜ ਕਰ ਰਿਹਾ। ਸੋ ਇਹਨੇ ਕਿੰਨੇ ਕਲਾਕਾਰ ਇਸ ਫਿਲਮ ਨੇ ਇੰਡਸਟਰੀ ਨੂੰ ਦਿੱਤੇ। ਨਹੀਂ ਪਹਿਲਾਂ ਕੋਈ ਥੀਏਟਰ ਵਾਲੇ ਸਾਈਡ ਪਿੱਲਰ ਹੋ ਸਕਦੇ ਸੀਗੇ, ਤੁਸੀਂ ਸਾਈਡ ਤੇ ਆ ਸਕਦੇ ਹੋ, ਬਟ ਲੀਡ ਦੇ ਉੱਤੇ ਆਉਣਾ, ਉਹਦੇ ਵਿੱਚ ਆਪਾਂ ਕਿਸੇ ਦਾ ਕਸੂਰ ਵੀ ਨਹੀਂ ਕੱਢਦੇ, ਕਿਉਂਕਿ ਸਿਨੇਮਾ ਜਿਹੜਾ ਹੈਗਾ ਉਹ ਪ੍ਰੋਡਿਊਸਰ ਨੇ ਪੈਸੇ ਲਾਏ ਆ, ਉਹ ਤਾਂ ਚਾਹੂਗਾ ਕਿ ਮੇਰਾ ਰਿਟਰਨ ਜਿਹੜਾ ਹੈਗਾ ਆਵੇ। ਉਹ ਕਿਹੜਾ ਕਲਾਕਾਰ ਉਹਨੂੰ ਅ, ਦੇ ਰਿਹਾ ਜਿਹਦੇ ਫਾਲੋਅਰ ਵੱਧ ਨੇ, ਜਿਹਦੀ ਪਛਾਣ ਜ਼ਿਆਦਾ, ਉਹਨਾਂ ਕਲਾਕਾਰਾਂ ਦੇ ਉੱਤੇ, ਉਹਨਾਂ ਆਰਟਿਸਟਾਂ ਤੇ ਹੀ ਫਿਲਮਾਂ ਬਣਦੀਆਂ ਸੀ ਲੀਡ ਦੇ ਵਿੱਚ ਲੈ ਕੇ। ਇਸ ਫਿਲਮ ਤੋਂ ਬਾਅਦ ਕਿਤੇ ਜਾ ਕੇ ਸਾਡੇ ਵਰਗਿਆਂ ਤੇ ਯਕੀਨ ਬਣਿਆ, ਤਾਂ ਇੱਕ ਸਿਨੇਮਾ ਜਿਹੜਾ ਪੈਰਲਲ ਆਪਾਂ ਕਹਿ ਸਕਦੇ ਹਾਂ ਉਹ ਸਟਾਰਟ ਹੋਇਆ। ਸੋ ਇਹ ਫਿਲਮ ਜਿਹੜੀ ਹੈਗੀ, ਇਹਨੇ ਇੱਕ ਟ੍ਰੈਂਡ ਜਿਹੜਾ ਹੈਗਾ ਉਹ ਬਣਾਇਆ ਸਿਨੇਮੇ ਦੇ ਵਿੱਚ।
ਦੇਵ ਭਾਜੀ।
ਸਹੀ ਗੱਲ ਆ, ਆਪਾਂ ਰੋਮਾਂਸ ਕੀਤਾ ਹੀ।
ਪਰ ਤੁਹਾਡਾ ਤੁਹਾਡਾ ਅਨੁਭਵ ਕਿੱਦਾਂ ਦਾ ਰਿਹਾ? ਕਿਉਂਕਿ ਐਜ਼ ਏ ਪ੍ਰੇਮੀ ਜਦੋਂ ਸਾਹਮਣੇ ਹੁੰਦਾ ਕਰੈਕਟਰ ਔਰ ਉਹ ਵੀ ਦੇਵ ਵਰਗਾ ਹੋਵੇ, ਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਐਕਚੁਅਲੀ ਸਰ ਨੇ ਬਹੁਤ ਸਾਰੀਆਂ ਬਾਕਮਾਲ ਫਿਲਮਾਂ ਕੀਤੀਆਂ ਤੇ ਜਦ ਮੈਂ ਲਾਸਟ ਸਰ ਦਾ ਇੱਕ ਗਾਣਾ ਦੇਖਿਆ ਸੀ ਜੱਟ ਦਿਸਦਾ, ਤੇ ਉਹ ਇੱਕ ਨਾ ਸਰ ਨੇ ਲੁੱਕ ਦਿੱਤੀ ਸੀ ਕਿ ਅੱਖਾਂ ਨਾਲ, ਤੇ ਮੈਨੂੰ ਸੀਗਾ ਕਿ ਓ ਸ਼ਿਟ, ਵਾਹ, ਮੈਂ ਕੰਮ ਕਰਨਾ ਇਹਨਾਂ ਨਾਲ। ਤਾਂ ਕੱਟ ਟੂ ਉਹ ਤੋਂ ਬਾਅਦ ਮੈਨੂੰ ਮਨਦੀਪ ਸਰ ਨੇ ਅਪਰੋਚ ਕੀਤਾ ਇਸ ਫਿਲਮ ਲਈ, ਤੇ ਮੈਂ ਪਹਿਲੇ ਦਿਨ ਹੀ ਬਿਨਾਂ ਕੁਝ ਸਕ੍ਰਿਪਟ ਪੜ੍ਹੇ ਜਾਂ ਕੁਝ ਕਹੇ ਕਹੇ ਸੁਣੇ ਮੈਂ ਕਿਹਾ, ਮੈਂ ਸਰ ਇਹ ਫਿਲਮ ਕਰਨੀ ਆ ਤੇ ਤੁਸੀਂ ਦੱਸੋ ਕਿੱਦਾਂ ਕਰਾਓਗੇ, ਕਿੰਨੀ ਮਿਹਨਤ ਕਰੋਗੇ? ਤੇ ਹਾਂਜੀ, ਬਿਲਕੁਲ ਬਹੁਤ ਵਧੀਆ ਲੱਗਦਾ ਇੰਨੇ ਬਾਕਮਾਲ ਆਰਟਿਸਟ ਨਾਲ ਕੰਮ ਕਰਕੇ, ਤੇ ਹੋਰ ਵੀ ਸਾਰੇ ਬਹੁਤ ਟੈਲੈਂਟਡ ਨੇ, ਇੰਨਾ ਕੁਝ ਸਿੱਖਣ ਨੂੰ ਮਿਲਿਆ। It is an open university for me, ਕਿਉਂਕਿ ਮੈਂ ਹਲੇ ਨਵੀਂ ਨਵੀਆਂ, ਬਹੁਤੀਆਂ ਮੈਂ ਫਿਲਮਾਂ ਨਹੀਂ ਕੀਤੀਆਂ ਤੇ ਇੰਨਾ ਐਕਸਪੀਰੀਅੰਸ ਨਹੀਂ ਹੈਗਾ, ਬਟ ਜਿੱਦਾਂ ਆਪਣੇ ਰੋਲ ਨੂੰ ਕਿੱਦਾਂ ਕੈਰੀ ਕਰਨਾ, ਕੀ ਕੀ ਚੀਜ਼ਾਂ ਸਿੱਖਣੀਆਂ, ਕਿੱਦਾਂ ਪ੍ਰੈਜ਼ੈਂਸ ਸਕਰੀਨ 'ਤੇ ਰੱਖਣੀ, ਉਹ ਮੈਂ ਸਿੱਖਿਆ ਤੇ ਬਹੁਤ ਵੱਡੀ ਗੱਲ ਆ ਮੇਰੇ ਲਈ।
ਦੇਵ ਨੇ ਕਿਹਾ ਹੋਣਾ ਪੱਕਾ, ਉਹ ਪਿਆਰ ਪੂਰ ਕਰਨਾ ਸਾਡੇ ਵੱਸ ਦਾ ਰੋਗ ਹੈ ਨਹੀਂ।
ਹੈ ਨਹੀਂ, ਐਂ ਕਿਹਾ ਬਾਈ ਜੀ, ਜਮਾਂ ਐਂ ਕਿਹਾ।
ਏਦਾਂ ਹੀ ਕਿਹਾ।
ਹਾਂ, ਐਂ ਕਿਹਾ। ਔਰ ਜੋ ਗਾਂਧੀ ਦੇ ਕਰੈਕਟਰ ਲਈ ਇੱਕ ਅ, ਪਛਾਣ ਬਣੀ ਹੋਈ ਹੈ, ਉਹਨੇ ਉਹੀ ਪਛਾਣ ਆਪਣੀ ਅੱਗੇ ਲੈ ਕੇ ਚੱਲਿਆ ਇਹਦੇ ਵਿੱਚ ਵੀ। ਕੁੜੀ ਦੇ ਦਿਲ 'ਚ ਜੋ ਕੁਛ ਮਰਜ਼ੀ ਹੋਵੇ ਗਾਂਧੀ ਲਈ, ਪਰ ਗਾਂਧੀ ਦੇ ਦਿਲ 'ਚ ਕੁਛ ਨਹੀਂ ਸੀ, ਉਹ ਤਾਂ ਇਹਨੂੰ ਸਮਝਾ ਕੇ ਜਾਂਦਾ। ਫਿਲਮ ਦੇਖੋਗੇ। ਮੈਂ ਇੱਕ ਗੱਲ ਨਾ ਇਸ ਫਿਲਮ ਬਾਰੇ ਜਿਹੜੀ ਦੀ ਖੂਬਸੂਰਤ ਹੈ, ਮਨੀਸ਼ ਭਾਜੀ ਨੇ ਕਹੀ ਆ ਉਹ ਗੱਲ ਕਿ ਇਹ ਜਿਹੜੀ ਜਦੋਂ ਗਾਂਧੀ ਪਹਿਲੀ ਆਈ, ਇਹਨੇ ਟ੍ਰੈਂਡ ਸੈੱਟ ਕੀਤਾ ਇੱਕ। ਇਹਨੇ ਜਿਵੇਂ ਮੇਰੇ ਵਰਗੇ ਬੰਦੇ, ਜਗਜੀਤ ਸੰਧੂ, ਅਸੀਂ ਸਾਰੇ, ਧੀਰਜ ਕੁਮਾਰ ਹੋ ਗਿਆ, ਲੱਕੀ ਧਾਲੀਵਾਲ, ਨਵਦੀਪ ਕਲੇਰ, ਸੋ ਲਗਾਤਾਰ ਹੁਣ ਇਹਨੇ ਵੀ ਲੀਡ ਦੇ ਵਿੱਚ ਫਿਲਮ ਕੀਤੀ, ਉਹ ਤੋਂ ਬਾਅਦ ਲੱਕੀ ਨੇ ਵੀ ਲੀਡ ਦੇ ਵਿੱਚ ਫਿਲਮਾਂ ਕੀਤੀਆਂ, ਧੀ- ਅਹ ਜਗਜੀਤ ਕਰ ਰਿਹਾ, ਧੀਰਜ ਕਰ ਰਿਹਾ। ਸੋ ਇਹਨੇ ਕਿੰਨੇ ਕਲਾਕਾਰ ਇਸ ਫਿਲਮ ਨੇ ਇੰਡਸਟਰੀ ਨੂੰ ਦਿੱਤੇ। ਨਹੀਂ ਪਹਿਲਾਂ ਕੋਈ ਥੀਏਟਰ ਵਾਲੇ ਸਾਈਡ ਪਿੱਲਰ ਹੋ ਸਕਦੇ ਸੀਗੇ, ਤੁਸੀਂ ਸਾਈਡ ਤੇ ਆ ਸਕਦੇ ਹੋ, ਬਟ ਲੀਡ ਦੇ ਉੱਤੇ ਆਉਣਾ, ਉਹਦੇ ਵਿੱਚ ਆਪਾਂ ਕਿਸੇ ਦਾ ਕਸੂਰ ਵੀ ਨਹੀਂ ਕੱਢਦੇ, ਕਿਉਂਕਿ ਸਿਨੇਮਾ ਜਿਹੜਾ ਹੈਗਾ ਉਹ ਪ੍ਰੋਡਿਊਸਰ ਨੇ ਪੈਸੇ ਲਾਏ ਆ, ਉਹ ਤਾਂ ਚਾਹੂਗਾ ਕਿ ਮੇਰਾ ਰਿਟਰਨ ਜਿਹੜਾ ਹੈਗਾ ਆਵੇ। ਉਹ ਕਿਹੜਾ ਕਲਾਕਾਰ ਉਹਨੂੰ ਅ, ਦੇ ਰਿਹਾ ਜਿਹਦੇ ਫਾਲੋਅਰ ਵੱਧ ਨੇ, ਜਿਹਦੀ ਪਛਾਣ ਜ਼ਿਆਦਾ, ਉਹਨਾਂ ਕਲਾਕਾਰਾਂ ਦੇ ਉੱਤੇ, ਉਹਨਾਂ ਆਰਟਿਸਟਾਂ ਤੇ ਹੀ ਫਿਲਮਾਂ ਬਣਦੀਆਂ ਸੀ ਲੀਡ ਦੇ ਵਿੱਚ ਲੈ ਕੇ। ਇਸ ਫਿਲਮ ਤੋਂ ਬਾਅਦ ਕਿਤੇ ਜਾ ਕੇ ਸਾਡੇ ਵਰਗਿਆਂ ਤੇ ਯਕੀਨ ਬਣਿਆ, ਤਾਂ ਇੱਕ ਸਿਨੇਮਾ ਜਿਹੜਾ ਪੈਰਲਲ ਆਪਾਂ ਕਹਿ ਸਕਦੇ ਹਾਂ ਉਹ ਸਟਾਰਟ ਹੋਇਆ। ਸੋ ਇਹ ਫਿਲਮ ਜਿਹੜੀ ਹੈਗੀ, ਇਹਨੇ ਇੱਕ ਟ੍ਰੈਂਡ ਜਿਹੜਾ ਹੈਗਾ ਉਹ ਬਣਾਇਆ ਸਿਨੇਮੇ ਦੇ ਵਿੱਚ।
ਦੇਵ ਭਾਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।